ਰਾਜ اپੋਜੀਸ਼ਨ ਹੈ ਕਿੱਥੇ ਪੰਜਾਬ ਦੇ ਵਿੱਚ ਇਹਨੇ ਆਪਣੇ ਪੁਲਿਸ ਦੇ ਡੰਡਾ ਰਾਜ ਦੇ ਨਾਲ ਸਾਰਿਆਂ ਦੇ ਪਰਚੇ ਦਰਜ ਕਰਕੇ ਤੇ ਉਹਨਾਂ ਨੂੰ ਡਰਾਇਆ ਜਿਹੜੇ ਬਿਲਕੁਲ ਜਿਨ੍ਹਾਂ ਤੇ ਨਹੀਂ ਦਰਜ ਕੀਤੇ ਉਹ ਵਿਚਾਰੇ ਉਦਾਂ ਸਹਿਮ ਕੇ ਨੇ ਮੇਰੇ ਤੇ ਕਿੱਡਾ ਵੱਡਾ ਝੂਠਾ ਪਰਚਾ ਐਨਡੀਪੀਐਸ ਦਾ ਦਰਜ ਕੀਤਾ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਚਾਰਜ ਅਮ੍ਰਿਤ ਜਨਵਰੀ 2024 ਨੂੰ ਇਹਨੇ ਇੱਕ ਹੋਰ ਝੂਠਾ ਪਰਚਾ ਦਰਜ ਕਰਤਾ ਤੇ ਹੁਣ ਕੋਠਿਆਂ 'ਤੇ ਚੜ ਕੇ ਰੋਂਦੇ ਨੇ ਜਦੋਂ ਕੇਜਰੀਵਾਲ ਨਾਲ ਸਭ ਕੁਝ ਉਹੀ ਹੋ ਰਿਹਾ ਰਾਜ ਸੱਤਾ ਸਦਾ ਨਹੀਂ ਰਹਿੰਦੀ ਭਗਵਾਨ ਤੂੰ ਬਹੁਤ ਵੱਡੇ ਭਲੇਖੇ ਵਿੱਚ ਥੋੜਾ ਜਿਹਾ ਆਪਣੇ ਦਾਇਰੇ ਵਿੱਚ ਰਹਿਓ ਚੀਫ ਮਿਨਿਸਟਰ ਬਣ ਆਇਆ ਮੰਤਰੀ ਤੁਸੀਂ ਖੁਦਾ ਬਣ ਗਏ ਪੰਜਾਬ ਦੇ ਜਿਹੜੇ ਮਸਲੇ ਹੱਲ ਉਹਦੇ ਬਾਰੇ ਤਾਂ ਕਦੀ ਚਰਚਾ ਜੀ ਕੀਤੀ ਕਦੀ ਨਸ਼ਾ ਬਾਰੇ ਖੁੱਲ ਕੇ ਚਰਚਾ ਕੀਤੀ ਹੈ ਕਿਸੇ ਨਾਲ ਸਦਨ ਵਿੱਚ ਚਰਚਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਦੇਣ ਵਾਸਤੇ ਕਦੀ ਗੱਲ ਕੀਤੀ ਕੁਝ ਥੋੜੀ ਜੀ ਸ਼ਰਮ ਕਰ ਔਰ ਥੋੜੀ ਜੀ ਜ਼ੁਬਾਨ ਆਪਣੀ ਕੰਟਰੋਲ ਕਰ ਕਿਉਂਕਿ ਜਿੱਦਾਂ ਮੈਂ ਕਿਹਾ ਕਿ ਜੋ ਬੀਜੋਗੇ ਉਹੀ ਵੱਟੋਗੇ ਇਹ ਸਮਾਂ ਬੜਾ ਬਲਵਾਨ ਹੁੰਦਾ ਇਹਦਾ ਪਤਾ ਨਹੀਂ ਕਿਦੋਂ ਕਰਵਟ ਲੈ ਲੈਣੀ ਆ ਕਿ ਅੱਜ ਇਹਨੂੰ ਮਾਫੀ ਮੰਗਣੀ ਚਾਹੀਦੀ ਇਹ ਆਪਣੇ ਪੰਜਾਬੀ ਦੇ ਟੈਸਟ ਵਿੱਚ ਫੇਲ ਹੋ ਗਿਆ ਦੂਜਿਆਂ ਨੂੰ ਪੰਜਾਬੀ ਸਿਖਾਉਂਦਾ ਹੈ ਐ ਤਾਂ ਫਿਰ ਤੁਸੀਂ ਪੰਜਾਬ ਦੇ ਵਿੱਚ ਸਾਰੇ ਅੰਗਰੇਜ਼ੀ ਜਿਹੜੀ ਕਲਾਸਿਸ ਬੰਦ ਕਰ ਦਿਓ ਤੇ ਪੰਜਾਬੀ ਵਿੱਚ ਹੀ ਸਾਰੇ ਪੰਜਾਬ ਨੂੰ ਪੜਾਉ ਤਾ ਕੇ ਕਿਸੇ ਪਾਸੇ ਕੰਪੀਟ ਨਹੀਂ ਕਰ ਸਕਦਾ ਸੋ ਜਿਹੜੀਆਂ ਤੇਰੇ ਆਪਣੇ ਚ ਕਮਜ਼ੋਰੀਆਂ ਹਨ ਉਹਦਾ ਗੁੱਸਾ ਦੂਸਰਿਆਂ ਤੇ ਮਤ ਕੱਢੋ ਔਰ ਅੱਜ ਤਾਂ ਮੈਂ ਸਮਝਦਾ ਕਿ ਅਸੂਲਨ ਤੈਨੂੰ ਇੱਕ ਜੇ ਤੇਰੇ ਚ ਮਾੜੀ ਮੋਟੀ ਕੋਈ ਸੰਗ ਬਕਾਇਆ ਹੈ ਨਹੀਂ ਵੈਸੇ ਬਾਕੀ ਮੈਨੂੰ ਦਿੱਸਦੀ ਪਰ ਇੰਨੀ ਜਿਹੀ ਸੰਗ ਤੇਰੇ ਚ ਬਕਾਇਆ ਅ ਜਿਹੜਾ ਤੂੰ ਆ ਜਿਹੜੇ ਸ਼ਬਦ ਆਪ ਹੀ ਗਲਤ ਬੋਲ ਗਿਆ ਚੰਡੀਗੜ੍ਹ ਦੇ ਵਾਸਤੇ ਉਹਦੇ ਲਈ ਜਨਤਕ ਮਾਫੀ ਮੰਗ। ਦੋਸਤੋ ਮੈਨੂੰ ਨਾ ਅੱਜ ਪੰਜਾਬ ਤੇ ਤਰਸ ਆ ਰਿਹਾ ਵਾ ਕਿ ਕਿਸ ਤਰ੍ਹਾਂ ਇੱਕ ਸ਼ਰਾਬੀ ਦੇ ਹੱਥ ਬਾਗ ਦੌਰ ਆ ਗਈ ਹੈ। ਔਰ ਉਹ ਨਸ਼ੇ ਵਿੱਚ ਤੁੱਟ ਹਰ ਵਕਤ ਇੱਕ ਸੱਤਾ ਦਾ ਨਸ਼ਾ, ਇੱਕ ਸ਼ਰਾਬ ਦਾ ਨਸ਼ਾ ਔਰ ਇਦਾਂ ਦੀਆਂ ਭੇੜੀਆਂ-ਭੇੜੀਆਂ ਗੱਲਾਂ ਕਰਦਾ ਨਾ ਸਿਰਫ ਆਪਣਾ ਮਜ਼ਾਕ ਉਡਾਉਂਦਾ ਲੇਕਿਨ ਦੂਸਰਿਆਂ ਦਾ ਮਜ਼ਾਕ ਉਡਾਉਂਦਾ ਆਪਣੇ ਸੂਬੇ ਦਾ ਮਜ਼ਾਕ ਉਡਾਉਂਦਾ ਆਪਣੀ ਜ਼ੁਬਾਨ ਦਾ ਮਜ਼ਾਕ ਉਡਾਉਂਦਾ ਅੱਜ ਤੋ ਸਭ ਨੇ ਉਹਦੀ ਵੀਡੀਓ ਸੁਣ ਲਈ ਆ ਕਿ ਆ ਜਿਹੜੇ ਪੰਜ ਚਾਰ ਨਾਮ ਲੈ ਕੇ ਸਮੇਤ ਮੇਰੇ ਕਿ ਇਹਨਾਂ ਨੂੰ ਤਾਂ ਕੁਝ ਆਉਂਦਾ ਨਹੀਂ ਨਾ ਤਾਂ ਪਰ ਇਹ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹੇ ਨੇ ਇਹਨਾਂ ਨੂੰ ਪੰਜਾਬੀ ਦਾ ਕੋਈ ਸ਼ਬਦ ਨਹੀਂ ਆਉਂਦਾ ਇਹਨਾਂ ਨੂੰ ਮੈਂ ਕਹਿ ਦਿੰਦਾ ਕਿ ਤੁਹਾਡਾ ਮੈਂ ਪੇਪਰ ਸੈੱਟ ਕਰ ਦਿੰਦਾ ਲੀਕ ਵੀ ਕਰ ਦੂੰਗਾ ਇੱਕ ਹੋਰ ਆਪਣਾ ਕਿਰਦਾਰ ਇਹਨੇ ਪੇਸ਼ ਕੀਤਾ ਕਿ ਮੈਂ ਚੀਟ ਵੀ ਆ ਮੈਂ ਬੇਈਮਾਨ ਵੀ ਆ ਔਰ ਨਾਲ ਕਿ ਤੁਸੀਂ ਚੰਡੀਗੜ੍ਹ ਲਿਖ ਕੇ ਦਿਖਾ ਦਿਓ ਆਪੇ ਚੰਡੀਗੜ੍ਹ ਦੇ ਲਫ਼ਜ਼ ਬੋਲੇ ਆਪੇ ਚੰਡੀਗੜ੍ਹ ਦੇ ਲਫ਼ਜ਼ ਗਲਤ ਬੋਲੇ ਪੰਜਾਬੀ ਦੇ ਵਿੱਚ ਨਾ ਸਿਰਫ ਪੰਜਾਬੀ ਭਾਸ਼ਾ ਦੇ ਇਸ ਛੋਟੇ ਜਿਹੇ ਧਿਆਨ ਵਿੱਚ ਫੀਲ ਹੋਇਆ ਪਰੰਤੂ ਇੱਕ ਵੱਡੀ ਤਸਵੀਰ ਦੇਖੀਏ ਤਾਂ ਇਹਦੇ ਵਿੱਚ ਜਿਹੜੀਆਂ ਖਾਮੀਆਂ ਨੇ ਇਹ ਕਿਉਂ ਇਸ ਤਰ੍ਹਾਂ ਬੋਲ ਰਿਹਾ ਵਾ ਇਹਦਾ ਕਿਰਦਾਰ ਕਿਸ ਤਰ੍ਹਾਂ ਦਾ ਵਾ ਉਹਦੇ ਤੇ ਮੈਂ ਚੰਦ ਜੇ ਸ਼ਬਦ ਕਹਿਣਾ ਚਾਹਣਾ ਪਹਿਲੀ ਗੱਲ ਨਾ ਇੱਕ ਫਾਰਸੀ ਦਾ ਇੱਕ ਸ਼ਬਦ ਹੈ ਅਹਿਸਾਸੇ ਕਮ ਤਰੀ ਜਦੋਂ ਬੰਦੇ ਨੂੰ ਆਪਣੇ ਆਪ ਵਿੱਚ ਕੋਈ ਸੈਲਫ ਕੌਨਫੀਡੈਂਸ ਨਹੀਂ ਹੁੰਦਾ ਯਾਉ ਉਹ ਇਨਫੀਰੀਓਰਿਟੀ ਕੰਪਲੈਕਸ ਦਾ ਇੱਕ ਸ਼ਿਕਾਰ ਹੁੰਦਾ ਕਿ ਮੈਂ ਦੂਸਰੇ ਆਦਮੀਆਂ ਦੇ ਨਾਲ ਕਿਵੇਂ ਬੈਠਾਂਗਾ ਇਹ ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ ਇਹ ਮੇਰੇ ਤੋਂ ਜ਼ਿਆਦਾ ਅੱਛਾ ਜ਼ੁਬਾਨ ਬੋਲ ਸਕਦੇ ਨੇ ਕਈ ਜ਼ੁਬਾਨਾਂ ਬੋਲ ਸਕਦੇ ਹਨ ਇਸ ਤਰ੍ਹਾਂ ਦੇ ਜਿਹੜੇ ਸ਼ਿਕਾਰ ਹੁੰਦੇ ਨੇ ਇਨਫੀਰੀਓਰਿਟੀ ਕੰਪਲੈਕਸ ਦੇ ਲੋਕ ਉਹ ਫਿਰ ਆਪਣੀ ਇਦਾਂ ਹੀ ਪੜਾਅਸ ਕੱਢਦੇ ਆ ਔਰ ਨਾਲ ਨਾਲ ਇਹਦੀ ਨਫ਼ਰਤ ਦੀ ਭਾਵਨਾ ਦੇਖੋ ਤੁਸੀਂ ਆਪਣੇ ਪੋਲਿਟਿਕਲ ਆਪੋਨੈਂਟਸ ਵਾਸਤੇ ਇਹ ਕਿੰਨੀ ਨਫ਼ਰਤ ਦੀ ਭਾਵਨਾ ਨਾ ਰੱਖਿਆ ਔਰ ਖਾਸ ਤੌਰ ਤੇ ਮੇਰੇ ਖਿਲਾਫ ਦਾ ਇਦਾਂ ਦੇ ਅਪਸ਼ਬਦ ਬੋਲਦਾ ਜਿਹੜੇ ਕਿ ਮੈਂ ਸਮਝਦਾ ਕਿ ਇਹ ਇਹ ਇਹਦੇ ਹੀ ਇਹਦੀ ਜ਼ੁਬਾਨ ਗੰਦੀ ਹੁੰਦੀ ਮੇਰਾ ਉਹਦੇ 'ਚ ਕੁਝ ਨਹੀਂ ਜਾਂਦਾ ਔਰ ਮੈਂ ਕਹਿਣਾ ਚਾਹੁੰਨਾ ਕਿ ਕਿੱਥੇ ਪੰਜਾਬ ਸਾਡਾ ਮਹਾਰਾਜਾ ਰਣਜੀਤ ਸਿੰਘ ਹੋਰੇ ਬੋਲ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਦੇ ਸਮਾਗਮ ਤੇ ਕੁਛ ਤਾਂ ਸ਼ਰਮ ਕਰਨਾ ਥੋੜੀ ਜੀ ਤੂੰ ਮਹਾਰਾਜਾ ਰਣਜੀਤ ਸਿੰਘ ਦੇ ਜੋ ਪ੍ਰਾਪਤੀਆਂ ਸੀ ਜਿਸ ਢੰਗ ਦੇ ਨਾਲ ਉਹਨਾਂ ਨੇ ਇੱਕ ਵਿਸ਼ਾਲ ਖਾਲਸਾ ਸਿੱਖ ਰਾਜ ਸਥਾਪਿਤ ਕੀਤਾ ਔਰ ਕਿਸ ਤਰ੍ਹਾਂ ਉਹਨਾਂ ਨੇ ਇਨਸਾਫ਼ ਪਸੰਦੀਦਾ ਰਾਜ ਕੀਤਾ ਤੇਰੇ ਵਾਂਗੂ ਮੂਰਖਤਾਈ ਦਾ ਰਾਜ ਨਹੀਂ ਕੀਤਾ ਔਰ ਮੈਨੂੰ ਤਰਸ ਆਉਂਦਾ ਕਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਸ਼ੁਰੂ ਹੋ ਕੇ ਸਾਡੇ ਕੋਲ ਬੜੇ ਅੱਛੇ ਮੁੱਖ ਮੰਤਰੀ ਡੇਲ ਪ੍ਰਤਾਪ ਸਿੰਘ ਕਹਿਰੋਂ ਵਰਗੇ ਔਰ ਜਸਟਿਸ ਗੁਰਨਾਮ ਸਿੰਘ ਜੀ ਵਰਗੇ ਜਿਨ੍ਹਾਂ ਨੇ ਜਿਹੜੇ ਨਾ ਸਿਰਫ ਲਿਆਕਤ ਰੱਖਦੇ ਸੀ ਲੇਕਿਨ ਤਮੀਜ਼ ਵੀ ਰੱਖਦੇ ਸੀ ਇਹ ਤਾਂ ਬਦਤਮੀਜ਼ ਆਦਮੀ ਹੋ ਗਿਆ ਵਾ ਇਹਦੇ ਨਾਲ ਤਾਂ ਮੈਂ ਕਹਿੰਦਾ 100 ਗੁਣਾ ਚੰਗਾ ਵੱਡੇ ਬਾਦਲ ਸਾਹਿਬ ਸੀਗੇ ਕੱਟੋ-ਕੱਟ ਤਮੀਜ਼ ਨਾਲ ਬੋਲਦੇ ਦਾ ਸੀ 100 ਖਾਮੀਆਂ ਹੋ ਸਕਦੀਆਂ ਉਹਨਾਂ ਦੇ ਵਿੱਚ ਪਰ ਬੋਲਣ ਲੇ ਕਿ ਤਮੀਜ਼ ਤੇ ਲਹਿਜਾ ਰੱਖਦੇ ਸੀਗੇ ਕੈਪਟਨ ਅਮਰਿੰਦਰ ਸਿੰਘ 100 ਗੁਣਾ ਇਹ ਤੋਂ ਬਿਹਤਰੀਨ ਇਨਸਾਨ ਇਸ ਵਕਤੋਂ ਉਹ ਘੱਟੋ ਘੱਟ ਰਿਸਪੈਕਟ ਕਰਦੇ ਸੀ ਉਹ ਆਪਣੇ ਪੋਲੀਟੀਕਲ ਆਪੋਨੈਂਟਸ ਨੂੰ ਮਿਲਦਾ ਸੀਗਾ ਜੱਫੀ ਪਾ ਕੇ ਮਿਲਦਾ ਸੀ ਮੈਂ ਜਦੋਂ ਇੱਕ ਵਾਰ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਮੈਂ ਇੱਕ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਮੈਨੂੰ ਇਹਨੇ ਫਾਈਲ ਭੇਜਦੀ ਕਿ ਤੁਸੀਂ ਆਹ ਨਾਮ ਅਪਰੂਵ ਕਰ ਦਿਓ ਮੈਂ ਰਿਜੈਕਟ ਕਰਤੀ ਮੈਂ ਕਿਹਾ ਪਹਿਲਾਂ ਮੀਟਿੰਗ ਰੱਖੋ ਮੈਂ ਸਾਰੇ ਮੈਰਿਟਸ ਦੇ ਦੇਖ ਕੇ ਤੇ ਫਿਰ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਆਪਣੀ ਅਪਰੂਵਲ ਦਊਂਗਾ ਤਾਂ ਇਹਨਾਂ ਨੇ ਮੀਟਿੰਗ ਰੱਖ ਦਿੱਤੀ ਮੁੱਖ ਮੰਤਰੀ ਦੇ ਨਾਮ 'ਤੇ ਉੱਥੇ ਸਪੀਕਰ ਸਾਹਿਬ ਵੀ ਸੀਗੇ ਉੱਥੇ ਇੱਕ ਦੋ ਸੀਨੀਅਰ ਮਿਨਿਸਟਰ ਸੀ ਕੈਪਟਨ ਅਵਿੰਦਰ ਸਿੰਘ ਪਰ ਜਦ ਪਰ ਉਹਨਾਂ ਨੇ ਉੱਠ ਕੇ ਮੈਨੂੰ ਮਿਲੇ ਹਾਲਾਂਕਿ ਮੌਜੂਦ ਉਹਨਾਂ ਦੇ ਬੱਚਿਆਂ ਵਰਗਾ ਸੀਗਾ ਔਰ ਉਹਨਾਂ ਨੇ ਉੱਠ ਕੇ ਮੇਰੇ ਨਾਲ ਹੱਥ ਮਿਲਾਇਆ ਔਰ ਮੈਨੂੰ ਜੱਫੀ ਪਾ ਕੇ ਮੇਰਾ ਪਿਆਰ ਕੀਤਾ ਔਰ ਇਹ ਵੀ ਕਿਹਾ ਕਿ ਸੁਪਾਲ ਮੈਂ ਬੜਾ ਖੁਸ਼ ਹਾਂ ਕਿ ਤੂੰ ਇੱਕ ਬਤੌਰ ਲੀਡਰ ਆਫ ਆਪੋਜੀਸ਼ਨ ਦਾ ਵਿਰੋਧੀ ਤੇ ਅੱਗੇ ਦਾ ਇੱਕ ਬੜਾ ਬਿਹਤਰੀਨ ਰੋਲ ਅਦਾ ਕਰ ਰਿਹਾ ਹੈ ਇਹ ਸਾਡੀ ਦੋਨਾਂ ਦੀ ਆਪਸ ਵਿੱਚ ਕਨਵਰਸੇਸ਼ਨ ਨੇ ਬਾਅਦ ਬਹੁਤ ਹੀ ਗੱਲ ਬਾਤ ਨਹੀਂ ਕੀਤੀ ਇੱਕ ਕੋਸ ਹੀ ਆਦਮੀ ਤੇ ਇੱਕ ਆਦਮੀ ਜਿਹੜਾ ਮਤਲਬ ਕਿ ਜਿਸ ਨੂੰ ਬੋਲਣ ਦੀ ਤਮੀਜ਼ ਨਹੀਂਗੀ ਜਿਹੜਾ ਹਰ ਵਕਤ ਛੇਡਾਂ ਕਰਦਾ ਬਾਅਦ ਪੁਲਿਸ ਤੰਤਰ ਦੇ ਨਾਲ ਇਹਨੇ ਉਹ ਆਪਣੇ ਪੋਲਿਟੀਕਲ ਵਿਰੋਧੀਆਂ ਨੂੰ ਡਰਾਇਆ ਹੋਇਆ ਧਮਕਾਇਆ ਹੋਇਆ ਉਹਨਾਂ ਤੇ ਪਰਚੇ ਦਰਜ ਕੀਤੇ ਅੱਜ ਤੁਸੀਂ ਦੇਖੋਗੇ ਮਾਫ ਕਰਨਾ ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਬਾਰੇ ਲੇਕਿਨ ਅੱਜ ਆਪੋਜੀਸ਼ਨ ਹੈ ਕਿੱਥੇ ਪੰਜਾਬ ਦੇ ਵਿੱਚ ਇਹਨੇ ਆਪਣੇ ਪੁਲਿਸ ਦੇ ਡੰਡਾ ਰਾਜ ਦੇ ਨਾਲ ਸਾਰਿਆਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਡਰਾਇਆ ਜਿਹੜੇ ਜਿਨ੍ਹਾਂ ਤੇ ਨਹੀਂ ਦਰਜ ਕੀਤੇ ਉਹ ਵਿਚਾਰੇ ਉਦਾਸ ਹੋ ਗਏ ਨੇ ਮੇਰੇ ਤੇ ਕਿੱਡਾ ਵੱਡਾ ਝੂਠਾ ਪਰਚਾ ਐਨਡੀਪੀਐਸ ਦਾ ਦਰਜ ਕੀਤਾ ਔਰ ਜਦੋਂ ਮੇਰੀ ਵੇਲ ਹੋ ਰਹੀ ਸੀ ਚਾਰਜ ਅਮ੍ਰਿਤ ਜਨਵਰੀ 2024 ਨੂੰ ਇਨੇ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਤੇ ਹੁਣ ਕੋਠਿਆਂ ਤੇ ਚੜ ਕੇ ਰੋਂਦੇ ਨੇ ਜਦੋਂ ਕੇਜਰੀਵਾਲ ਨਾਲ ਸਭ ਕੁਝ ਉਹੀ ਹੋ ਰਿਹਾ ਮੈਂ ਕਈ ਵਾਰ ਕਿਹਾ ਜੋ ਬੀਜੋਗੇ ਉਹੀ ਵੱਡੋਗੇ ਉਹਨ ਕੇਜਰੀਵਾਲ ਤੇ ਜਦੋਂ ਜਮਾਨ ਖੋਣ ਲੱਗੇ ਉਹਨਾਂ ਨੇ ਇੱਕ ਸੀਬੀਆਈ ਨਾਲ ਹੋਰ ਪਰਚਾ ਦਰਜ ਕਰਕੇ ਰੈਸਟ ਕਰ ਲਿਆ ਔਰ ਮੈਂ ਸਮਝਦਾ ਕਿ ਇਹ ਰਾਜ ਸੱਤਾ ਸਦਾ ਨਹੀਂ ਰਹਿੰਦੀ ਭਗਵੰਤ ਤੂੰ ਬਹੁਤ ਵੱਡੇ ਭੁਲੇਖੇ ਵਿੱਚ ਆ ਇਹ ਤਾਂ ਬਦਲਦੀਆਂ ਰਹਿੰਦੀਆਂ ਇਹ ਤਾਂ ਵੱਡੇ ਵੱਡੇ ਆਦਮੀ ਇੱਥੇ ਬਾਦਸ਼ਾਹ ਲੋਕ ਨਹੀਂ ਰਹੇ ਇਸ ਕਰਕੇ ਥੋੜਾ ਜਆ ਆਪਣੇ ਕੀ ਕਹਿੰਦੇ ਹੁੰਦੇ ਕਿ ਉਹਦੇ ਵਿੱਚ ਦਾਇਰੇ ਵਿੱਚ ਰਹੋ ਚੀਫ ਮਿਨਿਸਟਰ ਬਣ ਆਇਆ ਮਤਲਬ ਕਿ ਤੁਸੀਂ ਖੁਦਾ ਬਣ ਗਏ ਹੋ। ਔਰ ਮੈਂ ਬਹੁਤ ਸਾਰੀਆਂ ਹੋਰ ਗੱਲਾਂ ਤੁਸੀਂ ਪੰਜਾਬ ਦੇ ਜਿਹੜੇ ਮਸਲੇ ਹਾਲੋ ਦੇ ਬਾਰੇ ਤਾਂ ਕਦੀ ਚਰਚਾ ਨਹੀਂ ਕੀਤੀ। ਕਦੀ ਨਸ਼ਾ ਬਾਰੇ ਖੋਲ ਕੇ ਚਰਚਾ ਕੀਤੀ ਹੈ ਕਿਸੇ ਨਾਲ? ਸਦਨ ਵਿੱਚ ਚਰਚਾ ਕੀਤੀ ਹੈ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਦੇਣ ਵਾਸਤੇ ਕਦੀ ਗੱਲ ਕੀਤੀ ਹੈ? ਅੱਜ ਪੰਜਾਬ ਦੇ ਵਿੱਚ ਬੇਤਹਾਸ਼ਾ ਕਤਲੋਗਾਰੀ, ਥੋੜੀ ਲਾਅ ਐਂਡ ਆਰਡਰ ਉਹਦੇ ਬਾਰੇ ਕਦੀ ਚਰਚਾ ਕੀਤੀ ਹੈ? ਅੱਜ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਵਾ। ਕਦੀ ਇਹਨਾਂ ਮੁੱਦਿਆਂ ਦੇ ਉੱਤੇ ਕਦੀ ਚਰਚਾ ਕੀਤੀ ਹੈ ਕਦੀ ਮੇਰਾ ਜਿਹੜਾ ਤੁਹਾਨੂੰ ਤਜਵੀਜ਼ ਦਿੱਤੀ ਸੀ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਕੁਝ ਸ਼ਰਤਾਂ ਰੱਖੋ ਕੁਝ ਕਾਨੂੰਨ ਬਣਾਓ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਤੁਸੀਂ ਉਹਦੇ ਤੇ ਕਦੀ ਨਾ ਚਰਚਾ ਕੀਤੀ ਉਹਦੇ ਤੇ ਵੀ ਤੁਸੀਂ ਛੇਡਾਂ ਕਰਦੇ ਹੋ ਦੂਸਰਿਆਂ ਨੂੰ ਔਰ ਸਾਡੇ ਨੌਜਵਾਨਾਂ ਤੇ ਤੁਸੀਂ ਐਨਐਸਏ ਲਾ ਕੇ ਦਿੱਲੀ ਆਣਾਂ ਨੇ ਕਹਿਣ ਤੇ ਆਪਣੇ ਜਿਹੜੇ ਤੁਹਾਡੇ ਬੌਸ ਨੇ ਦਿੱਲੀ ਵਾਲੇ ਦੋ ਬੌਸ ਨੇ ਇੱਕ ਤਾਂ ਕੇਜਰੀਵਾਲ ਫਰਜੀ ਬੌਸ ਹੈ ਇੱਕ ਜਿਹੜੀ ਭਾਜਪਾ ਤੇ ਰੀਅਲ ਸਲੀ ਬੌਸ ਹੈ ਉਹਦੇ ਤੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਗੁਰੂ ਕਰਦੀ ਜੇਲ੍ਹ ਚ ਭੇਜਤਾ ਸਾਲ ਖਤਮ ਹੋਇਆ ਸਾਲ ਨੂੰ ਹੋਰ ਐਕਸਟੈਂਡ ਕਰ ਦਿੱਤੀ ਕਦੀ ਇਦਾਂ ਦਾ ਮੁੱਖ ਮੰਤਰੀ ਪੰਜਾਬ ਨੇ ਦੇਖਿਆ ਜਿਹੜਾ ਆਪਣੇ ਹੀ ਨੌਜਵਾਨਾਂ ਤੇ ਸਿੱਖਾਂ ਤੇ ਐਨਐਸਏ ਲਾ ਕੇ ਉਧਰ ਦੂਜੇ ਸਟੇਟਾਂ ਵਿੱਚ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇ ਕੁਝ ਥੋੜੀ ਜੀ ਸ਼ਰਮ ਕਰ ਔਰ ਥੋੜੀ ਜੀ ਜ਼ੁਬਾਨ ਆਪਣੀ ਕੰਟਰੋਲ ਕਰ ਕਿਉਂਕਿ ਜਿੱਦਾਂ ਮੈਂ ਕਿਹਾ ਕਿ ਜੋ ਬੀਜੋਂਗੇ ਉਹੀ ਵੱਟੋਂਗੇ ਇਹ ਸਮਾਂ ਬੜਾ ਬਲਵਾਨ ਹੁੰਦਾ ਇਹਦਾ ਪਤਾ ਨਹੀਂ ਕਿਦਨ ਕਰਵਟ ਲੈ ਲੈਣੀ ਆ ਤੇ ਮੁੜ ਕੇ ਉਹੀ ਤੁਹਾਨੂੰ ਫੇਸ ਕਰਨਾ ਪੈਣਾ ਜਿਹੜਾ ਤੁਸੀਂ ਲੋਕਾਂ ਦੇ ਦੂਜਿਆਂ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਜ਼ਿਆਤੀਆਂ ਕੀਤੀਆਂ ਤੱਕਾ ਕੀਤਾ ਗਲਤ ਕੀਤਾ ਔਰ ਮੈਂ ਪਿਛਲੇ ਦਿਨਾਂ ਵਿੱਚ ਇੱਕ ਇਹਦੇ ਖਿਲਾਫ ਬੇਨਾਮੀ ਜ਼ਮੀਨ ਦਾ ਕਿਸ ਤਰ੍ਹਾਂ ਇਹਦੀ ਸਕੀ ਭੂਆ ਨੇ ਇਹਦੀ ਆਪਣੀ ਮਾਤਾ ਨੂੰ ਲਗਭਗ 5 ਕਿੱਲੇ ਜ਼ਮੀਨ ਜਿਹੜੀ 3 ਕਰੋੜ ਦੀ ਹੰਡਾਇ ਟਾਹੀ ਪਿੰਡ ਵਿੱਚ ਆ ਮਾਨਸਾ ਬਟੰਡਾ ਰੋਡ ਤੇ ਉਹ ਉਹ ਹਿਬਾ ਕਰ ਦਿੱਤਾ ਗਿਫਟ ਕਰ ਦਿੱਤੀ দান ਕਰ ਦਿੱਤਾ ਮੁੱਖ ਮੰਤਰੀ ਹੈ ਇਹ ਕੋਈ ਸਧਾਰਨ ਵਿਅਕਤੀ ਨਾ ਇਹਨੂੰ ਹਰ ਗੱਲ ਦੱਸੀ ਚਾਹੀਦੀ ਕਿ ਮੈਂ 3 ਕਰੋੜ ਰੁਪਏ ਦਾ ਜਿਹੜਾ ਸਿੱਗਾ ਗਿਫਟ ਕਿਉਂ ਲਈ ਹਿਬਾ ਕਿਉਂ ਲਿਆ ਕੀ ਉਹਦੇ ਐਪਸ ਵਿੱਚ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੋਈ ਕੰਮ ਲੈ ਕੇ ਦਿੱਤਾ ਸੀ ਲੇਕਿਨ ਉਹਦੇ ਕੋਈ ਆ ਜ਼ੁਬਾਨ ਨਹੀਂ ਖੁੱਲੀ ਇਸ ਕਰਕੇ اور ਮੈਂ ਮੀਡੀਆ ਤੇ ਵੀ ਹੈਰਾਨ ਹੈ ਕਿ ਜਿਹੜਾ ਮেইনਸਟ੍ਰੀਮ ਮੀਡੀਆ ਜਿਹੜੀਆਂ ਚੰਗੀਆਂ ਗੱਲਾਂ ਹੁੰਦੇ ਤੇ ਕੋਈ ਸਵਾਲ ਨਹੀਂ ਪੁੱਛਦਾ ਅਜੇ ਤੱਕ ਕਿਸੇ ਨੇ ਘਟਾਰੂ ਚੱਕ ਦਾ ਸਵਾਲ ਨਹੀਂ ਪੁੱਛਿਆ ਕਿਸੇ ਨੇ ਸਰਜੀਤ ਕੌਰ ਮਾਨੂ ਕਿਨੇ ਕਿਉਂ ਕਬਜ਼ਾ ਕੀਤਾ ਐਨਆਰਆਈ ਦੀ ਕੋਠੀ ਦਾ ਉਹਦਾ ਕੋਈ ਸਵਾਲ ਨਹੀਂ ਪੁੱਛਿਆ ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਇਹ ਕਿਸੇ ਨੇ ਕੋਈ ਸਵਾਲ ਨਹੀਂ ਪੁੱਛਿਆ ਔਰ ਜਿਹੜੇ ਮੈਂ ਮੁੱਦੇ ਉਠਾਏ ਮੈਨੂੰ ਦੁੱਖ ਨਾ ਕਹਿਣਾ ਪੈਂਦਾ ਕਿ ਆਪੋਜੀਸ਼ਨ ਵੀ ਸैम ਗਈ ਡਰ ਗਈ ਕਿਉਂਕਿ ਹਰੇਕ ਆਦਮੀ ਡਰਦਾ ਆਵਦੇ ਘਰ ਵਿੱਚ ਬੱਚਾ ਬੱਚੇ ਨੇ ਔਰਤਾਂ ਨੇ ਉਹ ਗੱਲ ਕਹਿੰਦਾ ਇਸ ਮੂਰਖ ਦੇ ਨਾਲ ਮੱਥਾ ਲ ਐਵੇਂ ਕੱਦ ਲਈ ਆਪਣੀ ਇਸ ਤਰ੍ਹਾਂ ਦਾ ਜ਼ਿੰਦਗੀ ਨੂੰ ਖਤਰੇ 'ਚ ਪਾਉਣਾ ਕਿਉਂਕਿ ਇਹ ਜਿਹੜੇ ਮੁਕਦਮੇ ਬਣਾਉਣਾ ਜਾਣ ਜਾਣਦਾ ਐਨਡੀਪੀਐਸ ਵਗਾਰੇ ਇਹ ਲਾਈਫ ਥ੍ਰੀਟਨਿੰਗ ਕੇਸਸ ਨੇ ਮੈਂ ਭੁਗਤੇ ਨਹੀਂ ਮੈਨੂੰ ਪਤਾ ਵਾ ਕਿਦੇ 'ਚ ਕੀ ਹੁੰਦਾ ਵਾ ਔਰ ਹੁਣ ਕੇਜਰੀਵਾਲ ਤੇ ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਮੁਕਦਮੇ ਹੋਏ ਚਿੱਕਾ ਮਾਰਦੇ ਫਿਰਦੇ ਸਾਰੇ ਇਸ ਕਰਕੇ ਮੈਂ ਤਾਂ ਸਮਝਦਾ ਕਿ ਅੱਜ ਇਹਨੂੰ ਮਾਫੀ ਮੰਗਣੀ ਚਾਹੀਦੀ ਇਹ ਆਪਣੇ ਪੰਜਾਬੀ ਦੇ ਟੈਸਟ ਵਿੱਚ ਫੇਲ ਹੋ ਗਿਆ ਦੂਜਿਆਂ ਨੂੰ ਪੰਜਾਬੀ ਸਿਖਾਉਂਦਾ ਸਕਾਉਂਦਾ ਔਰ ਮੈਂ ਸਮਝ ਨਹੀਂ ਆਉਂਦੀ ਕਿ ਅੰਗਰੇਜ਼ੀ ਸਿੱਖਣਾ ਕੋ ਮਾੜੀ ਗੱਲ ਹੈ ਤੇ ਤੇਰੇ ਜਿਹੜੇ ਪਹਿਲੀ ਘਰ ਵਾਲੀ ਤੋਂ ਬ ਕਿ ਉਹਨਾਂ ਨੂੰ ਤੁਸੀਂ ਸਤੌਜ ਪਿੰਡ ਵਿੱਚ ਭਰਾਇਆ ਸੀ ਪੰਜਾਬੀ ਸਕੂਲ ਚ ਕੋਈ ਵੀ ਵਿਦੇਸ਼ਾਂ ਚ ਰਹਿ ਕੇ ਅੰਗਰੇਜ਼ੀ ਬੋਲਦੇ ਨੇ ਅੰਗਰੇਜ਼ੀ ਸਿੱਖਦੇ ਨੇ ਅੰਗਰੇਜ਼ੀ ਵੈਸੇ ਵੀ ਵਰਲਡ ਲੈਂਗੁਏਜ ਆ ਆਪਣੇ ਆਪ ਨੂੰ ਐਜੂਕੇਟ ਕਰਨਾ ਕੋਈ ਮਾੜੀ ਗੱਲ ਕੀ ਮਾੜੀ ਗੱਲ ਹੈ ਐਦਾ ਫਿਰ ਤੁਸੀਂ ਪੰਜਾਬ ਦੇ ਵਿੱਚ ਸਾਰੇ ਅੰਗਰੇਜ਼ੀ ਜਿਹੜੀ ਕਲਾਸਾਂ ਬੰਦ ਕਰ ਦਿਓ ਤੇ ਪੰਜਾਬੀ ਵਿੱਚ ਹੀ ਸਾਰੇ ਪੰਜਾਬ ਨੂੰ ਪੜਾਉ ਤਾ ਕੇ ਕਿਸੇ ਪਾਸੇ ਕੰਪੀਟੀਟ ਹੀ ਨਾ ਕਰ ਸਕਣ ਸੋ ਜਿਹੜੀਆਂ ਤੇਰੇ ਆਪਣੇ ਚ ਕਮਜ਼ੋਰੀਆਂ ਆ ਉਹਦਾ ਗੁੱਸਾ ਦੂਸਰਿਆਂ ਤੇ ਮਤ ਕੱਢੋ ਔਰ ਅੱਜ ਤਾਂ ਮੈਂ ਸਮਝਦਾ ਕਿ ਸੂਲਨ ਤੈਨੂੰ ਇੱਕ ਜੇ ਤੇਰੇ 'ਚ ਮਾੜੀ-ਮੋਟੀ ਕੋਈ ਸੰਗ ਬਕਾਇਆ ਹੈ ਨਹੀਂ ਵੈਸੇ ਬਾਕੀ ਮੈਨੂੰ ਦਿਸਦੀ ਪਰ ਇੰਨੀ ਜੀ ਵੀ ਸੰਗ ਤੇਰੇ 'ਚ ਬਕਾਇਆ ਤਾਂ ਜਿਹੜਾ ਤੂੰ ਆ ਜਿਹੜੇ ਸ਼ਬਦ ਆਪ ਹੀ ਗਲਤ ਬੋਲ ਗਿਆ ਚੰਡੀਗੜ੍ਹ ਦੇ ਵਾਸਤੇ ਉਹਦੇ ਲਈ ਜਨਤਕ ਮਾਫੀ ਮੰਗ ਔਰ ਜਿਹੜੇ ਆਪਣੇ ਪੋਲੀਟੀਕਲ ਆਪੋਨੈਂਟਸ ਤੇ ਤੁਸੀਂ ਗਲਤ ਪਾਸ਼ਾ ਵਰਤਦੇ ਹੋ ਉਹਨਾਂ ਨੂੰ ਨੀਵਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ ਉਹਦੇ ਵਾਸਤੇ ਵੀ ਤੈਨੂੰ ਮਾਫੀ ਮੰਗਣੀ ਚਾਹੀਦੀ ਆ ਇਹ ਅੱਜ ਮੇਰਾ ਵਿਸ਼ਾ ਸੀਗਾ ਅਗਰ ਤੁਹਾਨੂੰ ਲੱਗਿਆ ਠੀਕ ਹੈ ਮੈਂ ਜਾਇਜ਼ ਗੱਲ ਕੀਤੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਇਸ ਮੂਰਖ ਇਸ ਬਦਤਮੀਜ਼ ਚੀਫ ਮਿਨਿਸਟਰ ਤੱਕ ਮੇਰੀ ਇਹ ਵੀਡੀਓ ਪਹੁੰਚ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਧੰਨਵਾਦ।